ਇਹ ਪੁਲਿਸ ਲਾਈਨ ਨੂੰ ਜਾਂਦੀ ਰੋਡ ਤੇ ਨਾ ਫਾਟਕ ਤੋਂ ਅਗਲੇ ਪਾਸੇ ਪ੍ਰੇਮ ਨਗਰ ਦੀ ਬੈਕ ਸਾਈਡ ਪੈਂਦੀ ਆ ਨਿਊ ਮਾਡਲ ਟਾਊਨ ਦੀ ਬੈਕ ਸਾਈਡ ਬੇਸਿਕਲੀ ਕਹਿ ਸਕਦੇ ਆ ਕਿ ਇੱਥੇ ਹੀ ਇਨਫੋਰਮੇਸ਼ਨ ਸੀ ਕਿ ਇੱਕ ਬਾਹਰ ਦੀ ਆਵਾਂ ਜਗ੍ਹਾ ਦੇ ਵਿੱਚ ਇੱਕ ਡੈਡ ਬੋਡੀ ਪਈ ਹੈ ਆ ਕੇ ਦੇਖਿਆ ਤੇ ਪੈਰ ਤੇ ਉਹਦੇ ਕੁਝ ਖਿਸੜਦੇ ਨਿਸ਼ਾਨ ਹੈ ਜਾਂ ਡੌਗਦ ਵੱਲੋਂ ਬਾਈਟ ਦੇ ਨੇ ਜਾਂ ਕੀਏ ਨੇ ਉਹ ਆਪਣੀ ਅਸੀਂ ਫੋਰੈਂਸਿਕਲੀ ਟੀਮ ਬੁਲਾ ਲਈ ਹੈ ਡੌਗਸ ਕਾਡ ਵੀ ਬੁਲਾ ਰਹੇ ਆ ਤੇ ਫੇਰ ਅਸਲੀ ਮੌਦੇ ਕਾਰਨ ਉਹਦੇ ਪਤਾ ਲੱਗਦੇ ਤੇ ਕਾਰਵਾਈ ਕਰਦੇ ਬਰਿੰਦਰਪਾਲ ਸਿੰਘ ਬੀਰੂ ਆ ਵਾਈਫ ਤੇ ਆ ਗਏ ਨੇ ਦੱਸਦੇ ਬਈ ਕਿ ਕੱਲ ਘਰੋਂ ਸਵੇਰੇ ਗਏ ਸੀ ਓਟ ਸੈਂਟਰ ਦੇ ਵਿੱਚ ਆਪਣੀ ਦਵਾਈ ਲੈਂਦੇ ਨੇ ਉੱਥੇ ਮੁੜ ਕੇ ਇੱਕ ਬਾਅਦ ਵਿੱਚ ਘਰ ਨਹੀਂ ਆਏ ਇਹ ਨਾਰਮਲੀ ਇਹਨਾਂ ਨੇ ਸਮਝਿਆ ਕਿ ਸ਼ਾਇਦ ਇੱਥੇ ਵੈਸੇ ਲੇਟ ਹੋ ਗਏ ਹੋਣ ਪਰ ਮਾਰਨਿੰਗ ਇਹਨਾਂ ਨੂੰ ਵੀ ਕਿਸੇ ਨੇ ਇਤਲਾਹ ਦਿੱਤੀ ਹੈ ਸਾਡੇ ਦੱਸਣ ਕਿੱਥੋਂ ਦੀ ਕਿੰਨੀ ਉਮਰ ਲੱਗਦੀ ਹੈ ਇਹ ਕਰੀਬ 39 ਸਾਲ ਦੇ ਨੇ ਕਿੱਥੋਂ ਦੇ ਨੇ ਇੱਥੋਂ ਬਸੰਤਨਗਰ ਦੇ ਕੀ ਲੱਗਦਾ ਸਰ ਮੁੱਲੀ ਜੀ ਮੁੱਢਲੀ ਜਾਂਚ ਤੋਂ ਤੇ ਅਜੇ ਕਲੀਅਰ ਨਹੀਂ ਕੁਝ ਕਿਹਾ ਜਾ ਸਕਦਾ ਕਿਉਂਕਿ ਜਦੋਂ ਅਸੀਂ ਬਾਡੀ ਸਿੱਧੀ ਕੀਤੀ ਹੈ ਕਿ ਜਿਹੜੀ ਬਾਡੀ ਜ਼ਿਆਦਾ ਦੇਰ ਤੱਕ ਪਈ ਰਹੇ ਉਹਨਾਂ 2-4 10-12 ਘੰਟੇ ਹੋ ਜਾਂਦੇ ਫੋਰਥਿੰਗ ਹੋ ਜਾਂਦੀ ਹੈ ਤੇ ਉਹ ਨੱਕ ਮੂੰਹ ਚੋਂ ਬਲੀਡਿੰਗ ਵੈਸੇ ਵੀ ਨਾਰਮਲ ਸਰਕਮਸਟੈਂਸਸ ਦੇ ਵਿੱਚ ਜੇ ਨਸ਼ੇ ਕਰਕੇ ਵੀ ਹੋਵੇ ਤਾਂ ਉਹਦੀ ਆ ਜਾਂਦੀ ਹੈ ਬਟ ਜਿਹੜੀ ਐਕਚੁਅਲ ਕਾਜ਼ ਹੈ ਉਹ ਅਸੀਂ ਟੀਮ ਆਂਦੀਆਂ ਬਾਕੀ ਪੋਸਟਮਾਰਟਮ ਤੋਂ ਬਾਅਦ ਵਿੱਚ ਉਹ ਦੇਖਦੇ ਪੈਣਾ ਕੀ ਨਾ ਕਿੱਥੇ ਰਹਿੰਦੇ ਹੋ ਮੇਰੇ ਦਾ ਮਮਤਾ ਮੇਰੇ ਹਸਬੰਦ ਦਾ 라ਵਿੰਦਰਪਾਲੀ ਪਹਿਲੇ ਪੁਲਸ ਲਾਈਨ ਚੱਕੀ ਵਾਲੀ ਗਲੀ ਚ ਵਾਏ ਪ੍ਰੇਮ ਨਗਰ ਨਵਾਂ ਮਕਾਨ ਲਿਆ ਮੇਰੇ ਹਸਬੰਦ ਪਹਿਲੇ ਨਸ਼ਵਗਾਰਾ ਕਰਦੇ ਹੀ ਹੁਣ ਨਹੀਂ ਕੁਛ ਕਰਦੇ ਹੁਣ ਤੇ ਛੱਡਤਾ ਹੀ ਸਭ ਕੁਛ ਕੰਮ ਤੇ ਵੀ ਜਾਂਦੇ ਹੀ ਸਿਹਤ ਵੀ ਸਹੀ ਹੋ ਗਈ ਇੱਕ ਮੁੰਡਾ ਸਾਬੀ ਹੈਗਾ ਉਹ ਧਮਕੀਆਂ ਦਿੰਦਾ ਸੀ ਕਹਿੰਦੇ ਕਿ ਮੈਨੂੰ ਤੂੰ ਮੇਰਾ ਫੋਨ ਲੈ ਲਿਆ ਮੈਂ ਤੇ ਦੋ ਚਾਰ ਦਿਨ ਖਾਲਾ ਜੋ ਖਾਣਾ ਪੀਣਾ ਤੈਨੂੰ ਮਾਰ ਦੇਣਾ ਮੈਂ ਸਾਨੂੰ ਬਾਕਿਆਂ ਦਾ ਨਹੀਂ ਤੁਹਾਨੂੰ ਪਤਾ ਹੈਗਾ ਕਿ ਦਿਨਾਂ ਫਿਰਦੇ ਕਿ ਦਿਨ ਨਹੀਂ ਮੈਂ ਤਾਂ ਘਰ ਰਣੀ ਆ ਮੈਨੂੰ ਨਹੀਂ ਨਾ ਪਤਾ ਹੈਗਾ ਪਤਾ ਨਹੀਂ ਹੁਣ ਕੱਲ ਸਵੇਰੇ ਘਰੋਂ 9 ਵਜੇ ਨਾਤ ਹੋ ਕੇ ਤਿਆਰ ਹੋ ਕੇ ਗਏ ਆ ਸਵੇਰੇ ਮੁੜ ਕੇ ਘਰ ਹੀ ਨਹੀਂ ਆਏ ਬੱਚਾ ਦਾ ਜਨੰਦੇ ਨਹੀਂ ਮੇਰੇ ਨਾਨਾ ਨੂੰ ਕੱਲ ਲਾਈਆਂ ਸਾਰਾ ਦੇ ਨੇ ਡੀਕਦੇਰੇ ਨਹੀਂ ਆਏ ਰਾਤ ਵੀ ਨਹੀਂ ਘਰ ਆਏ ਸਵੇਰੇ ਮਾਰ ਗੱਡੀਕ ਕੇ ਤੇ ਫਿਰ ਮੈਨੂੰ ਫੋਨ ਆਇਆ ਭਾਜੀ ਦਾ ਕਿ ਇਦਾ ਪੁਲਿਸ ਵਾਲਿਆਂ ਦਾ ਫੋਨ ਆਇਆ ਉੱਥੇ লাশ ਪਈ ਮੈਂ ਵੇਖਣ ਆਈ ਆ ਤੇ ਫਿਰ ਪਤਾ ਲੱਗਾ ਮੈਨੂੰ ਉਹਦਾ ਹੱਥ ਪੈਰ ਵੀ ਵੱਡੇ ਮੂੰਹ ਚ ਖੂਨ ਨਿਕਲਣ ਲਿਆ ਪਤਾ ਨਹੀਂ ਉਹਨੂੰ ਕਿੱਲੇ ਮਾਰ ਕੇ ਸੁਟਿਆ ਤੇ ਕਾਰਵਾਈ ਕੀਤੀ ਜਾਵੇ